ਸਾਧ ਸੰਗਤ ਜੀ, ਸਾਰੇ ਦਰਸ਼ਕਾਂ ਨੂੰ Punjab Darshan Television ਸਤਪੱਖੀ ਰਵਿਦਾਸ ਅਤੇ ਜੋ ਬੋਲੇ ਸੋ ਨਿਹਾਲ ਟੈਲੀਵਿਜ਼ਨ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਹੈ ਕਿ ਵੈਸੇ ਤਾਂ ਦੋ ਤਿੰਨ ਫਿਲਮਾਂ ਅਸੀਂ ਬਰਫ਼ ਦੇ ਵਿਸ਼ੇ ਤੇ ਬਣਾ ਚੁੱਕੇ ਹਾਂ, ਪਰ ਅੱਜ ਹੈ ਮੇਰੇ ਖਿਆਲ 5 ਤਰੀਕ ਜਨਵਰੀ ਜਾਂ 6 ਜਨਵਰੀ, ਕਿ ਬਾਕੀ ਜਦੋਂ ਬਾਹਰਲਾ ਮੌਸਮ ਦੇਖਿਆ ਤਾਂ ਫਿਰ ਦਿਲ ਕੀਤਾ ਕਿ ਹੋਰ ਬਣਾ ਦਈਏ, ਕਿਉਂਕਿ ਬਰਫ਼ ਤਾਂ ਹਰਦਮ ਪੈਣੀ ਨਹੀਂ ਹੈ ਔਰ ਲੋਕਾਂ ਨੂੰ ਜਾਣਕਾਰੀ ਸੰਗਤਾਂ ਨੂੰ ਮਿਲਦੀ ਰਹੇ ਜੋ ਦੇਸ਼ ਵਿਦੇਸ਼ਾਂ ਵਿੱਚ ਬੈਠੇ ਹਨ। ਤੇ ਚਲੋ, ਅੱਜ ਦੀ ਜੋ ਖਬਰ ਹੈ, ਅੱਜ 700 ਫਲਾਈਟਾਂ ਜੋ ਐਮਸਟਰਡਮ ਹਾਲੈਂਡ ਦੇ ਵਿੱਚੋਂ ਉੜਨੀਆਂ ਸੀਗੀਆਂ, ਉਹ ਕੈਂਸਲ ਹੋ ਗਈਆਂ ਬਰਫ਼ ਦੇ ਕਰਕੇ। ਜਿਹੜੀਆਂ ਕੱਲ੍ਹ ਦੀਆਂ ਟ੍ਰੇਨਾਂ ਬਹੁਤ ਜ਼ਿਆਦਾ ਰੱਦ ਹੋ ਗਈਆਂ ਸੀਗੀਆਂ ਔਰ ਯਾਤਰੀਆਂ ਨੂੰ ਬਹੁਤ ਜ਼ਿਆਦਾ ਕਠਿਨਾਈ ਪੇਸ਼ ਹੋਈ ਹੈ। ਔਰ ਜਿਹੜਾ ਰਸਤਾ ਤੁਸੀਂ 15 ਮਿੰਟਾਂ 'ਚ ਤੈਅ ਕਰ ਸਕਦੇ ਸੀਗੇ, ਤਾਂ ਉਹ ਰਸਤਾ ਬਰਫ਼ ਦੇ ਕਾਰਨ ਤਕਰੀਬਨ ਅੱਜ ਦੀ ਖਬਰ ਹੈ ਕਿ 2 ਘੰਟੇ ਦੇ ਵਿੱਚ ਸਾਡੇ ਕੋਲ ਕੋਈ ਪਹੁੰਚਿਆ ਹੈ। ਉਹਨੇ 15 ਮਿੰਟ 'ਚ ਆਉਣਾ ਸੀ, ਉਹਨੂੰ 2 ਘੰਟੇ ਲੱਗੇ ਹਨ। ਔਰ ਬੱਚੇ ਜੋ ਹਨ, ਸਕੂਲ ਜਾਣ ਵਾਲੇ ਜਿਹੜੇ ਬੱਚੇ ਆ, ਉਹ ਬਹੁਤ ਜ਼ਿਆਦਾ ਬੱਚੇ ਅੱਜ ਸਕੂਲ ਨਹੀਂ ਜਾ ਸਕੇ, ਕਿਉਂਕਿ ਟ੍ਰੇਨਾਂ ਵੀ ਤਕਰੀਬਨ ਬੰਦ ਆ, ਬੱਸਾਂ ਵੀ ਤਕਰੀਬਨ ਨਾ ਮਾਤਰ ਚੱਲਦੀਆਂ ਤੇ ਕਾਰ ਦੇ ਵਿੱਚ ਕੋਈ ਪਹੁੰਚਾ ਨਹੀਂ ਸਕਦਾ, ਕਿਉਂਕਿ ਕਾਰ ਦੇ ਵਿੱਚ ਹੋਰ ਮੁਸ਼ਕਲ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਲੋਕ ਕੰਮਾਂ ਤੇ ਜਾਣ ਵਾਲੇ ਸੀ, ਇੱਕ ਔਰਤ ਦਾ ਸੀ ਬਿਆਨ, ਉਹ ਕਹਿੰਦੀ ਵੀ ਪਹਿਲੇ ਦਿਨ ਕੰਮ ਤੇ ਜਾਣਾ ਸੀ ਤੇ ਨਵੇਂ ਕੰਮ ਤੇ, ਤਾਂ ਉਹ ਕਹਿੰਦੀ ਸੀ ਵੀ ਮੈਂ 4 ਘੰਟੇ ਲੇਟ ਪਹੁੰਚਣਾ ਹੈ। ਤੇ ਬਾਹਰ ਲੋਕਾਂ ਦੀ ਆਵਾਜਾਈ ਨਾ ਮਾਤਰ ਆ। ਡਿੱਗ ਕੇ ਬਰਫ਼ ਦੇ ਵਿੱਚ ਸੱਟਾਂ ਲੱਗਣ ਵਾਲੇ ਲੋਕਾਂ ਦੀ ਗਿਣਤੀ ਵੀ ਵਧੀ ਆ, ਐਕਸੀਡੈਂਟ ਵੀ ਵਧੇ ਆ। ਤੇ ਬਾਹਰ ਜਿਹੜੇ ਜਾਨਵਰ ਆ, ਉਹਨਾਂ ਦੇ ਵਿੱਚੋਂ ਬਹੁਤ ਜਾਨਵਰ ਜਿਹੜੇ ਆ, ਉਹ ਇਸ ਵੇਲੇ ਮੌਤ ਦਾ ਸ਼ਿਕਾਰ ਹੋ ਰਹੇ ਆ। ਠੰਡ ਤੇ ਬਰਫ਼ ਦੇ ਵਿੱਚ ਥੱਲੇ ਜ਼ਮੀਨ ਦਿਖਾਈ ਨਹੀਂ ਦਿੰਦੀ ਹੈ ਅਤੇ ਇਸ ਕਰਕੇ ਫਿਰ ਉਹਨਾਂ ਨੂੰ ਜੋ ਖਾਣਾ ਹੈ, ਉਹ ਕਈ ਭੁੱਖੇ ਮਰ ਰਹੇ ਹਨ। ਔਰ ਦਰਖਤਾਂ ਦੇ ਵੀ ਜੋ ਪੱਤੇ ਹਨ, ਉਹਨਾਂ ਤੇ ਵੀ ਬਰਫ਼ ਇੰਨੀ ਹੈ ਕਿ ਉਹ ਚਿੱਟੇ ਹੋ ਗਏ। ਮੈਂ ਹੁਣ ਤੁਹਾਨੂੰ ਦਿਖਾਲਦਾ ਥੋੜ੍ਹਾ ਥੋੜ੍ਹਾ। ਇਹ ਇਸ ਕਰਕੇ ਵੈਸੇ ਲਾਲਚ ਵਿੱਚ ਹੀ ਮੈਂ ਇਹ ਫਿਲਮ ਬਣਾਉਣੀ ਸ਼ੁਰੂ ਕਰ ਦਿੱਤੀ ਹੈ। ਵੈਸੇ ਦੋ ਤਿੰਨ ਬਣਾਈਆਂ ਥੋੜ੍ਹੀ ਬਰਫ਼ ਦੀਆਂ ਜਾਂ ਬਰਫ਼ ਦੇ ਬਾਰੇ, ਜਾਣਕਾਰੀ ਦੇਣ ਦੀ। ਤੇ ਹੁਣ ਮੈਂ ਆਪਣੇ ਘਰ ਆ ਤੇ ਘਰ ਦੇ ਵਿੱਚੋਂ ਖਿੜਕੀ ਖੋਲ੍ਹ ਕੇ ਹੀ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾਲਦਾ ਹਾਂ ਬਰਫ਼ ਨੇ ਕੀ ਹਾਲ ਕੀਤਾ ਇੱਥੇ। ਇਹ 5 ਸਾਲ ਬਾਅਦ ਬਰਫ਼ ਪਈ ਆ। ਕਈ ਬੱਚਿਆਂ ਨੇ ਜਿਨ੍ਹਾਂ ਦਾ 5 ਸਾਲ ਤੋਂ ਪਹਿਲਾਂ ਜਨਮ ਨਹੀਂ ਹੋਇਆ, ਜਾਣੀ ਜਿਨ੍ਹਾਂ ਦੀ ਉਮਰ 5 ਕੁ ਸਾਲ ਆ, ਉਹਨਾਂ ਨੇ ਪਹਿਲੀ ਵਾਰ ਬਰਫ਼ ਦੇਖੀ ਹੈ, ਕਿਉਂਕਿ ਹਾਲੈਂਡ ਵਿੱਚ ਬਰਫ਼ ਹੁਣ ਪੈ ਨਹੀਂ ਰਹੀ। ਤੇ ਜਿਹੜੇ ਲੋਕ ਸਾਡੇ ਦੂਜੇ ਦੇਸ਼ਾਂ ਵਿੱਚ ਰਹਿੰਦੇ ਆ ਦੁਨੀਆ ਤੇ, ਜਿਨ੍ਹਾਂ ਨੇ ਬਰਫ਼ ਦੇਖਣ ਦੇ ਸ਼ੌਕੀਨ ਆ, ਉਹ ਦੇਖ ਸਕਦੇ ਆ। ਬਾਕੀ ਇੱਦੂੰ ਜ਼ਿਆਦਾ ਹੋਰ ਦੇਸ਼ ਜਿਹੜੇ ਹੈਗੇ ਆ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਪੈਂਦੀ, ਹਰਦਮ ਪੈਂਦੀ ਹੈ, ਜਿਵੇਂ ਕਿ ਇਟਲੀ ਦੇ ਵਿੱਚ ਇੱਕ ਇਹੋ ਜਿਹਾ ਏਰੀਆ ਆ, ਸਵਿਟਜ਼ਰਲੈਂਡ 'ਚ ਏਰੀਆ, ਆਸਟਰੀਆ ਦੇ ਵਿੱਚ ਏਰੀਆ, ਫਰਾਂਸ ਵਿੱਚ ਏਰੀਆ ਹੈ, ਜਰਮਨ ਵਿੱਚ, ਤੇ ਉੱਧਰ ਸਕੈਂਡੀਨੇਵੀਅਨ ਦੇਸ਼ਾਂ ਦੇ ਵਿੱਚ ਵੀ ਕੁਛ ਅਜਿਹੇ ਦੇਸ਼ ਹੈਗੇ ਆ ਜਿੱਥੇ ਬਰਫ਼ ਪੈਂਦੀ ਹੈ ਹਰਦਮ, ਤੇ ਉੱਥੇ ਦੇ ਲੋਕ ਬਰਫ਼ ਨੂੰ ਜਾਣਦੇ ਆ। ਔਰ ਮੈਂ ਕੱਲ੍ਹ ਦੇਖਿਆ ਸੀ, ਆ ਰਹੇ ਸਾਂ ਤਾਂ ਜਿਹੜੇ ਖੇਤਾਂ ਵਿੱਚ ਭੇਡਾਂ ਚਰ ਰਹੀਆਂ ਸੀ, ਉਹ ਬਹੁਤ ਮੁਸ਼ਕਲ ਦੇ ਵਿੱਚ, ਉਹਨਾਂ ਨੂੰ ਖਾਣਾ ਇਸ ਵੇਲੇ ਮਿਲ ਨਹੀਂ ਰਿਹਾ, ਤੇ ਬਾਕੀ ਉਹ ਬਾਹਰ ਹੀ ਠੰਡ ਦੇ ਵਿੱਚ ਉਹ ਖੜ੍ਹੀਆਂ ਸਨ। ਤੇ ਇਸ ਤਰ੍ਹਾਂ ਨਾਲ ਹੋਰ ਵੀ ਚਿੜੀਆਂ, ਕਬੂਤਰ ਜੋ ਬਾਹਰ ਜਾਨਵਰ ਰਹਿੰਦੇ ਹਨ, ਉਹ ਕਾਫੀ ਮੁਸ਼ਕਲ 'ਚ ਹੈ। ਤੇ ਲੋਕ ਜਿਹੜੇ ਆ, ਉਹ ਕਹਿੰਦੇ ਵੀ ਬਾਹਰ ਨਾ ਜਾਓ। ਅਗਲੇ ਹਫ਼ਤੇ -15 10 ਉਹਨਾਂ ਨੇ ਦੱਸਤਾ ਹੈ ਵੀ -15 ਹੈ। ਤੇ ਇਸ ਤਰ੍ਹਾਂ ਨਾਲ ਇਹ ਦੇਸ਼ ਦੇ ਵਿੱਚ ਅੱਜ ਦਾ ਹਾਲ ਹੈ ਜੀ। ਆਓ ਤੁਹਾਨੂੰ ਥੋੜ੍ਹਾ ਜਿਹਾ ਬਾਹਰਲਾ ਨਜ਼ਾਰਾ ਦਿਖਾ ਲਈਏ। ਤੇ ਮੈਂ ਖਿੜਕੀ ਖੋਲ੍ਹ ਕੇ ਆਪਣੇ ਘਰ ਦੀ ਤੁਹਾਨੂੰ ਦਿਖਾਲਦਾ। ਆਹ ਦੇਖੋ ਜੀ, ਮੈਂ ਖਿੜਕੀ ਖੋਲ੍ਹਣ ਲੱਗਾ। ਤੁਸੀਂ ਦੇਖੋ ਕਿਵੇਂ ਬਾਹਰ ਇਹ ਸਾਰਾ ਹਾਲ ਆ। ਆਹ ਚਿੱਟਾ ਚਿੱਟਾ ਜੋ ਤੁਹਾਨੂੰ ਦਿਖਾਈ ਦਿੰਦਾ ਹੈ, ਇਹ ਸਾਰੀ ਬਰਫ਼ ਹੈ। ਉਹ ਦਰਖਤਾਂ ਦਾ ਉੱਪਰ ਤੁਸੀਂ ਦੇਖ ਲਓ, ਦਰਖਤਾਂ ਦੇ ਉੱਪਰ ਵੀ ਕੀ ਹਾਲ ਹੋਇਆ ਹੈ। ਇਹ ਲੱਗਦਾ ਵੀ ਦਰਖਤ ਚਿੱਟੇ ਆ, ਨਹੀਂ, ਇਹ ਦਰਖਤ ਹਰੇ ਹੀ ਆ, ਪਰ ਜਿਹੜਾ ਹੈਗਾ ਬਰਫ਼ ਇਹਨਾਂ ਤੇ ਇਹ ਇੰਨੀ ਪੈ ਚੁੱਕੀ ਹੈ ਕਿ ਇਹ ਇੱਕ ਵੱਖਰੀ ਚੀਜ਼ ਦਿਖਾਈ ਦੇ ਰਹੀ ਹੈ ਜੋ ਬਰਫ਼ ਦੇ ਨਾਲ ਹੈ। ਇੱਥੇ ਰਸਤੇ ਜੋ ਹਨ ਸਾਰੇ, ਆਹ ਤੁਸੀਂ ਇੱਧਰ ਦੂਰ ਤੱਕ ਦੇਖੋ, ਮੈਂ ਖਿੜਕੀ ਤੋਂ ਦਿਖਾ ਰਿਹਾ ਆਪਣੇ ਘਰ ਦੀ ਖਿੜਕੀ ਖੋਲ੍ਹ ਕੇ। ਦਰਖਤ, ਕਾਰਾਂ ਜਿਹੜੀਆਂ ਇਹ ਬਰਫ਼ ਦੇ ਨਾਲ ਢਕੀਆਂ ਪਈਆਂ ਸਾਰੀਆਂ। ਤੇ ਆਹ ਛੋਟਾ ਜਿਹੜਾ ਰਸਤਾ ਇੱਕ ਨਾਲ ਲੰਘਣ ਦੀ, ਉਹਨਾਂ ਨੇ ਇਹਨੂੰ ਸਾਫ਼ ਕੀਤਾ ਹੈ, ਕਰਾਹ ਦੇ ਨਾਲ ਸਾਫ਼ ਕਰਦੇ ਆ, ਨਮਕ ਸਿੱਟਦੇ ਆ, ਪਹਿਲਾਂ ਵੀ ਦੱਸ ਚੁੱਕਾ। ਤੇ ਉਹ ਉੱਥੇ ਇੱਕ ਧੁੱਪ ਥੋੜ੍ਹੀ ਜਿਹੀ ਦਿਖਾਈ ਦਿੰਦੀ ਆ, ਉਹ ਸਾਹਮਣੇ ਜਿੱਥੇ। ਇੱਧਰ ਵੱਡਾ ਫਲੈਟ ਹੋਣ ਕਰਕੇ ਇੱਥੇ ਧੁੱਪ ਨਹੀਂ ਦਿਖਾ ਰਹੀ। ਇਹ 10 ਮੰਜ਼ਲਾ ਫਲੈਟ ਹੈ, ਅੱਧ ਅਸਮਾਨ 'ਚ ਪਹੁੰਚਿਆ ਹੈ। ਉੱਥੇ ਇੱਕ ਧੁੱਪ ਦਿਖਾਈ ਦੇ ਰਹੀ ਹੈ। ਬਾਕੀ ਇੱਥੇ ਹਾਲੇ ਕੋਈ ਧੁੱਪ ਜਿਹੜੀ ਆ ਉਹ, ਉਹਦਾ ਕੋਈ ਜ਼ੋਰ ਨਹੀਂ ਚੱਲਣਾ, ਮਾੜੀ ਮੋਟੀ ਧੁੱਪ ਹੈ। ਬਾਕੀ ਠੰਡ ਤੇ ਬਰਫ਼ ਦਾ ਅਸਰ ਜਿਹੜਾ ਹੈ, ਉਹ ਧੁੱਪ ਉਹਦਾ ਕੁਛ ਨਹੀਂ ਵਿਗਾੜ ਸਕਦੀ। ਤੇ ਆਹ ਮੇਰੀ ਕਾਰ ਖੜ੍ਹੀ ਹੈ, ਇਹਦਾ ਹਾਲ ਦੇਖ ਲਓ, ਬਰਫ਼ ਦੇ ਵਿੱਚ ਢਕੀ ਆ। ਤੇ ਇੱਥੇ ਅਸੀਂ ਇਹਨੂੰ ਚਲਾਉਣਾ ਹੋਊਗਾ ਤਾਂ ਪਹਿਲਾਂ ਸਾਨੂੰ ਬਰਫ਼ ਜਿਹੜੀ ਆ ਸਾਰੀ ਹਟਾਉਣੀ ਪਏਗੀ। ਉਸ ਤੋਂ ਬਾਅਦ 'ਚ ਫਿਰ ਇਹਦੇ ਟਾਇਰਾਂ ਮੂਹਰਿਓਂ ਵੀ ਕਈ ਵਾਰੀ ਬਰਫ਼ ਹਟਾਉਣੀ ਪੈਂਦੀ ਆ, ਕਈ ਵਾਰੀ ਗੱਡੀ ਨਿਕਲ ਵੀ ਜਾਂਦੀ ਆ। ਆਹ ਗੁਆਂਢੀਆਂ ਦੀ ਗੱਡੀ ਜਾਂ ਹੋਰ ਗੱਡੀਆਂ ਇੱਥੇ ਕਈ ਜਿਹੜੀਆਂ ਹੈਗੀਆਂ, ਉਹ ਕਈਆਂ ਦਿਨਾਂ ਤੋਂ ਵੈਸੇ ਹੀ ਖੜ੍ਹੀਆਂ, ਉਹ ਚਲਾ ਨਹੀਂ ਰਹੇ ਲੋਕ। ਤੇ ਇਸ ਤਰ੍ਹਾਂ ਨਾਲ ਇੱਧਰਲਾ ਹਾਲ ਆ। ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਘਰ ਦਾ ਪਿਛਲੇ ਜਿਹੜਾ ਸਾਡਾ ਵਿਹੜਾ ਆ, ਉਹਦਾ ਹਾਲ ਤੁਹਾਨੂੰ ਦਿਖਾਲਦਾ ਵੀ ਉੱਥੇ ਕੀ ਹਾਲ ਹੋਇਆ ਹੈ। ਮੈਂ ਪਹਿਲਾਂ ਖਿੜਕੀ ਬੰਦ ਕਰ ਦਿਆਂ, ਕਿਉਂਕਿ ਇੱਥੇ ਜਿਹੜਾ ਹੈਗਾ ਠੰਡ ਅੰਦਰ ਕਾਫੀ ਆ ਰਹੀ ਹੈ। ਤੇ ਹੁਣ ਮੈਂ ਉੱਧਰ ਜਾਨਾ ਆਪਣੇ ਘਰ ਦੇ ਵਿਹੜੇ ਦੇ ਵਿੱਚ। ਬਾਕੀ ਮੈਂ ਉੱਪਰ ਪਹਿਲੀ ਸਟੋਰੀ ਤੇ ਹੈਗਾ ਇੱਥੇ। ਇੱਧਰੋਂ ਤੁਹਾਨੂੰ ਥੋੜ੍ਹਾ ਜਿਹਾ ਨਜ਼ਾਰਾ ਦਿਖਾਲਦੇ ਹਾਂ ਘਰਾਂ ਦਾ। ਆਹ ਸਾਡੇ ਘਰ ਦਾ ਪਿਛਲਾ ਪਾਸਾ ਵਿਹੜਾ ਹੈ। ਇੱਥੇ ਦਰਖਤ ਵਗੈਰਾ ਸਾਡੇ ਲਾਏ ਹੋਏ ਆ। ਆਹ ਦਰਖਤ ਦਾ ਕੀ ਹਾਲ ਆ, ਇਹਦੇ ਉੱਤੇ ਕਿੰਨੀ ਬਰਫ਼ ਪੱਤਿਆਂ ਤੇ ਪਈ ਹੈ, ਜੰਮੀ ਪਈ ਹੈ ਬਰਫ਼। ਉਹ ਗੁਆਂਢੀਆਂ ਦਾ ਘਰ ਆ, ਜਿਹੜੇ ਢੋਲ ਜਿਹਨਾਂ ਵਿੱਚ ਅਸੀਂ ਘਰ ਦਾ ਕਚਰਾ ਸੁੱਟਦੇ ਹਾਂ, ਉਹਨਾਂ ਤੇ ਵੀ ਬਰਫ਼ ਪਈ ਆ। ਤੇ ਆਹ ਘਰ ਦਾ ਵਿਹੜਾ, ਆਹ ਘਰ ਦੀ ਪਿੱਛੇ ਕੁਛ ਛੱਤ ਜਿਹੀ ਬਣਾਈ ਆ, ਉਹ ਦਰਖਤ ਆ, ਅੰਜੀਰ ਦਾ ਦਰਖਤ ਆ, ਉਹਦੇ ਉੱਤੇ ਕਿੰਨੀ ਬਰਫ਼ ਪਈ ਆ, ਕੋਈ ਪੱਤਾ ਨਹੀਂ ਦਿਖਾਈ ਦੇ ਰਿਹਾ ਇਸ ਵੇਲੇ। ਆਹ ਵਿਹੜੇ ਦੇ ਵਿੱਚ ਬਰਫ਼, ਆਹ ਕੁਰਸੀ ਪਈ ਹੈ ਬਾਹਰ, ਕੁਰਸੀਆਂ ਪਈਆਂ। ਹੁਣ ਇਹਨਾਂ ਤੇ ਬੰਦਾ ਬੈਠਣਾ ਤਾਂ ਅਸਫਲ ਆ, ਹੋ ਹੀ ਨਹੀਂ ਸਕਦਾ ਕੋਈ ਬਾਹਰ ਨਿਕਲ ਸਕਦਾ ਹੈ। ਤੇ ਇੱਥੇ ਇੱਕ ਬਿੱਲੀ ਸਾਡੇ ਆਉਂਦੀ ਆ, ਉਹ ਵਿਚਾਰੀ ਕਿਸੇ ਦੀ ਗੁਆਂਢੀਆਂ ਦੀ ਜਾਂ ਉਹ ਪਰੇ ਵੀ ਬਾਹਰ ਬਿੱਲੀਆਂ, ਉਹ ਦੇਖੋ ਗੁਆਂਢੀਆਂ ਨੇ ਰੱਖੀਆਂ, ਬਾਕੀ ਉਹ ਧਿਆਨ ਨਹੀਂ ਦਿੰਦੇ ਹੈ।
ਉਹ ਥੋੜ੍ਹੀ ਜਿਹੀ ਜਗ੍ਹਾ ਜਿੱਥੇ ਬਰਫ਼ ਨਹੀਂ ਪਈ, ਉੱਥੇ ਬੈਠੀ ਹੈ, ਸਹਾਰਾ ਲੈ ਰਹੀ ਹੈ। ਉਹ ਗੁਆਂਢੀ ਧਿਆਨ ਨਹੀਂ ਦਿੰਦੇ ਹੈ ਉੱਧਰ। ਉੱਦਾਂ ਤਾਂ ਪਰੇ, ਉਹ ਦਰਵਾਜ਼ਾ ਵੀ ਖੁੱਲ੍ਹਾ ਹੈ, ਉਹ ਅੰਦਰ ਬਰਾਂਡੇ ਜਿਹੇ ਦੇ ਵਿੱਚ ਜਾ ਸਕਦੀ ਹੈ। ਉਹ ਬਿੱਲੀ ਇੱਧਰ ਆਪਦੇ ਪੈੜ ਲੱਗੇ ਆ ਪਾਣੀ ਪੀਣ, ਇੱਥੇ ਸਾਡੇ ਆਉਂਦੀ ਹੈ। ਮੈਨੂੰ ਲੱਗਦਾ ਕਈ ਵਾਰੀ ਮੇਰੀ ਵਾਈਫ ਕਹਿੰਦੀ ਹੈ ਵੀ ਉਹ ਬਿੱਲੀ ਨੇ ਇੱਥੇ ਬੱਚੇ ਦਿੱਤੇ ਆ ਕਿਤੇ ਆਹ ਸ਼ੈੱਡ ਦੇ ਥੱਲੇ, ਹੋ ਵੀ ਸਕਦਾ ਹੈ। ਉਹ ਅੱਜ ਪਾਣੀ ਵੀ ਹੁਣ ਉਹਨੂੰ ਮੈਨੂੰ ਲੱਗਦਾ ਨਹੀਂ ਵੀ ਉਹ ਜਿੱਥੇ ਪਾਣੀ ਸੀਗਾ ਉਹ ਸਾਰਾ ਜੰਮਿਆ ਹੈ। ਤੇ ਬਾਕੀ ਇੱਧਰਲੇ ਘਰ ਘੁਰ ਸਾਰੇ ਦੇਖ ਲਓ ਵੀ ਕਿਤੇ ਵੀ ਕੋਈ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਬਰਫ਼ ਨਾ ਹੋਵੇ, ਛੱਤਾਂ ਤੇ ਬਰਫ਼ ਪਈ ਹੈਗੀ ਆ। ਸੋ ਅੱਜ ਤੁਹਾਨੂੰ ਇਹ ਦਿਖਾਲ ਕੇ ਇਹ ਫਿਲਮ ਮੈਂ ਇੱਥੇ ਬੰਦ ਕਰਦਾ ਜੀ। ਤੇ ਇਹ ਇਨਫੋਰਮੇਸ਼ਨ ਵਾਸਤੇ ਹੀ ਆ ਤੁਹਾਨੂੰ, ਕਿਉਂਕਿ ਮੁੜ ਕੇ ਬਰਫ਼ ਹੁਣ ਪਤਾ ਨਹੀਂ ਇਹ ਕਿੰਨੇ ਦਿਨਾਂ 'ਚ ਖਤਮ ਹੁੰਦੀ ਹੈ, ਕਿੰਨੇ ਦਿਨਾਂ 'ਚ ਚੱਲਦੀ ਹੈ। ਤੇ ਇਹ ਮੌਸਮ ਬਹੁਤ ਠੰਡਾ ਰਹੂਗਾ। ਤਾਂ ਹੁਣ ਆਪਾਂ ਨੂੰ ਖਿੜਕੀ ਬੰਦ ਕਰਨੀ ਜ਼ਰੂਰੀ ਹੈ, ਨਹੀਂ ਤਾਂ ਹੋਰ ਠੰਡ ਇੱਥੇ ਅੰਦਰ ਆਏਗੀ। ਤੇ ਇਸ ਕਰਕੇ ਮੈਂ ਹੁਣ ਖਿੜਕੀ ਬੰਦ ਕਰਦਾ ਜੀ। ਆਹ ਇੱਧਰਲੇ ਪਿਛਲੇ ਘਰਾਂ ਦਾ ਇਹ ਨਜ਼ਾਰਾ ਹੈਗਾ। ਠੀਕ ਹੈ ਜੀ, ਮੈਂ ਆਪਣੇ ਪਰਦਾ ਜਿਹਾ ਘਰ ਉਹ ਮੇਰੇ ਸਿਰ ਤੇ ਆ ਗਿਆ ਸੀ ਤੇ ਹੁਣ ਮੈਂ ਇਹ ਫਿਲਮ ਨੂੰ ਬੰਦ ਕਰਦਾ। ਤੁਸੀਂ ਜ਼ਰੂਰ ਇੱਥੋਂ ਕੁਛ ਨਾ ਕੁਛ ਨਵੀਆਂ ਚੀਜ਼ਾਂ ਜ਼ਰੂਰ ਦੇਖੋਗੇ ਜਿਨ੍ਹਾਂ ਦੇਸ਼ਾਂ ਵਿੱਚ ਬਰਫ਼ ਨਹੀਂ ਪੈਂਦੀ। ਚੰਗਾ ਜੀ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।